ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਤੁਸੀਂ ਨੇ ਥੰਬਨੇਲ ਦੇਖ ਲਿਆ। ਸੋ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਜੀ ਤੇ ਬਹੁਤ ਟਾਈਮ ਦੀ ਤਮੰਨਾ ਵੀ ਤੀ। ਤਕਰੀਬਨ ਦਸ ਸਾਲ ਪਹਿਲਾਂ ਅਸੀਂ ਕਰਤਾਰ ਕੰਪਨੀ 'ਚ ਗਏ ਤੇ ਉਦੋਂ ਥੋੜ੍ਹਾ ਜਿਹਾ ਰੇਟ ਡਿਫਰੈਂਸ ਕਰਕੇ ਜਾਂ ਕਹਿ ਲਓ ਵੀ ਸਟੈਂਡਰਡ 'ਚ ਆਪਣੇ ਡੀਲਰ ਜੀ ਜਸਵੀਰ ਜੀ ਤੇ ਉਹਨਾਂ ਨਾਲ ਕਾਫੀ ਕਲੋਜ਼ ਰਿਲੇਸ਼ਨ ਸੀ ਆਪਣਾ, ਕਿਉਂਕਿ ਸਟੈਂਡਰਡ ਆਪਾਂ ਉਦੋਂ ਟਰੈਕਟਰ ਯੂਜ਼ ਕਰਦੇ ਤੇ ਤੇ ਉਦੋਂ ਆਪਾਂ ਨੇ ਸਟੈਂਡਰਡ ਮਸ਼ੀਨਾਂ ਵਰਤੀਆਂ। ਤੇ ਅੱਜ ਪੂਰੇ ਦਸ ਸਾਲਾਂ ਬਾਅਦ, ਦੋ ਹਜ਼ਾਰ ਸੋਲਾਂ ਤੋਂ ਬਾਅਦ ਅੱਜ ਛੱਬੀ ਦੇ ਵਿੱਚ ਸੋ ਕਰਤਾਰ ਮਸ਼ੀਨ ਲੈਣ ਲਈ ਜਾ ਰਹੇ ਹਾਂ। ਬਹੁਤ ਟਾਈਮ ਦੀ ਤਮੰਨਾ ਵੀ ਤੀ ਵੀ ਮਸ਼ੀਨ ਲੈਣੀ ਹੀ ਲੈਣੀ ਹੈ, ਵੀ ਕਰਤਾਰ ਤਾਂ ਲੈਣੀ ਹੀ ਲੈਣੀ ਹੈ, ਕਿਉਂਕਿ ਆਪਣੇ ਕੋਲੇ ਤਿੰਨ ਮਸ਼ੀਨਾਂ ਦਾ ਆਲਰੇਡੀ ਕੰਮ ਆਪਣੇ ਕੋਲ ਬਹੁਤ ਸੋਹਣਾ ਹੈਗਾ। ਤੇ ਤਿਆਰੀ ਕੀਤੀ ਅੱਜ, ਸਟਾਫ ਆਪਣਾ ਤਿਆਰ ਬਰ ਤਿਆਰ ਹੋ ਰਿਹਾ। ਸਵੇਰ ਦੇ ਵੱਜ ਚੁੱਕੇ ਆ ਸਾਢੇ ਕੁ ਨੌ ਦਾ ਗੇੜ। ਤੇ ਤਿਆਰੀ ਹੈ ਜੀ?
ਪੂਰੀ ਫੁੱਲ।
ਤੇ ਕੌਣ ਲਿਆਊ ਚਲਾ ਕੇ ਅੱਜ?
ਮੈਂ ਚੱਲੂ ਅੱਜ।
ਹੁਣ ਚਲਾਉਣ ਪਿੱਛੇ ਚੱਕਰ ਪੈਣਾ। ਪਿਛਲੀ ਵਾਰ ਦਸ਼ਮੇਸ਼ ਦਾ ਚੱਕਰ ਪਿਆ ਤਾ ਤੇ ਹੁਣ ਇਹਦਾ ਕਰਤਾਰ ਦਾ ਪੈਣਾ ਚੱਕਰ।
ਲੈ ਬਈ,
ਸੇਮ ਸੇਮ ਹੀ ਹੋ ਗਿਆ ਕੰਮ ਆਪਣਾ।
ਕਾਤੇ ਸਤਿ ਸ੍ਰੀ ਅਕਾਲ।
ਆਹ ਦੇਖ ਹੈ ਮਾ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਮੇਸ਼ਾ ਦੀ ਤਰ੍ਹਾਂ ਸਾਡਾ
ਕੋਟ ਕੂਟ ਜੇ ਦਾ
ਵਧਾਈਆਂ।
ਵੀਰਾ ਫੇਰ ਪਹੁੰਚ ਗਿਆ ਸਾਡੇ ਦਰਮਿਆਨ।
ਕਿਆ ਹਾਲ ਆ? ਹੋਰ ਠੀਕ ਆ?
ਇਹ ਪਹੁੰਚਦਾ ਬਈ ਹਰੇਕ।
ਇਹ ਪਹੁੰਚਦਾ, ਇਹ ਦੇਖ ਨਾਲੇ ਜੋਬ ਕਰਦਾ, ਟਾਈਮ ਨਾਲ ਪਹੁੰਚ ਜਾਂਦਾ।
ਹਾਂ ਹਾਂ,
ਇਹ ਤਾਂ
ਇਹਨੇ ਵੀ ਗੱਡੀ ਲਈ ਤੀ, ਸਭ ਤੋਂ ਪਹਿਲਾਂ ਫੋਨ ਇਹਦਾ ਮੈਨੂੰ ਆਇਆ ਤਾ ਜਦ ਗੱਡੀ ਲਈ ਤੀ।
ਹਾਂ,
ਦੇਖੋ ਐਵੇਂ ਹੀ ਆ ਪ੍ਰੇਮ ਪਿਆਰ ਆਪਣਾ। ਤੇ ਹੋਰ ਫਿਰ ਮਹਾ ਪਹਿਲਾਂ ਹੀ ਕਰਨਾ ਕੰਮ ਜਾਂ ਕਿ ਉੱਥੇ ਜਾ ਕੇ ਕਰਨਾ?
ਵਧੀਆ, ਤੂੰ ਦੱਸ। ਚੱਲੀਏ? ਨਾ ਨਾ, ਕੰਮ ਕਰਦੇ ਤਾਂ ਹੈ ਨੀ।
ਮੰਨਦਾ ਨਹੀਂ, ਮੰਨਦਾ ਨਹੀਂ ਨਾ ਅੱਜ ਦੇਖ ਲੈ।
ਕੋਈ ਨਹੀਂ ਮੰਨਦਾ,
ਕੋਈ ਨਹੀਂ ਮੰਨਦਾ। ਫੇਰ ਮੈਂ ਕੀ ਮੰਨਾਂ ਵੀ ਖੁਸ਼ੀ ਘੱਟ ਆ?
ਕੁਛ ਵੀ ਸਮਝ ਲੈ।
ਨਾ ਨਾ, ਖੁਸ਼ੀ ਬਹੁਤ ਕਰ ਲਾਂਗੇ, ਕੋਈ ਨਹੀਂ।
ਮੰਨ ਗਿਆ।
ਆ ਚੁੱਪ ਚਪੀਤੇ ਕਰ ਦੇਣਾ ਕੰਮ ਜਾ। ਤੇ ਗੱਡੀ 'ਚ ਰੱਖ ਲਿਆ ਕੋਟਾ ਆਪਾਂ ਨੇ ਨਾਲ, ਠੀਕ ਹੈ ਨਾ?
ਬਸ ਠੀਕ ਆ।
ਚੱਲਦੇ ਆਂ, ਦਿਨ ਦਿਨ 'ਚ ਡਿਲੀਵਰੀ ਲੈਣੀ ਹੈ। ਕੋਸ਼ਿਸ਼ ਇਹੀ ਹੈ ਵੀ ਦਿਨ ਦਿਨ ਖੜੇ ਆ ਜਾਈਏ ਆਪਾਂ।
ਤਾਂ ਹੀ ਮੈਂ ਤੈਨੂੰ ਮੈਸੇਜ ਕਰਿਆ, ਮੈਂ ਨਿਬੜ ਗਿਆ ਕੰਮ।
ਬਾਕੀ ਉਹ ਬਾਕੀ ਉਹ ਹੈਗੀ ਹੈ ਕਰਤਾਰ ਕੰਪਨੀ, ਉੱਥੇ ਤਾਂ ਉਹਨਾਂ ਦੀ ਆਪ ਦੇ ਨਹੀਂ ਕੋਈ ਮੰਨਦਾ ਹੈ, ਆਪਾਂ ਫੇਰ ਬਾਹਰ ਦੇ ਹਾਂ, ਠੀਕ ਹੈ ਨਾ?
ਹੂੰ, ਸਹੀ।
ਜਾ ਕੇ ਲੜੋ ਲੜਾਈ ਹੋਊਗੀ ਥੋੜੀ। ਹਾਲੇ ਤਾਂ ਮਹੀਨਾ ਜਨਵਰੀ ਹੈ, ਹੈਨਾ?
ਹੂੰ।
ਤੇ ਮਾਰਚ ਅਪ੍ਰੈਲ ਮਹੀਨੇ 'ਚ ਕੀ ਹਾਲਾਤ ਹੋਣਗੇ ਉਹ ਜਾ ਕੇ ਉੱਥੇ ਦੇਖਦੇ ਹਾਂ ਆਪਾਂ। ਬੁਕਿੰਗ ਵੀ ਬਹੁਤ ਜ਼ਿਆਦਾ ਹੈ, ਮਤਲਬ ਐ ਨਹੀਂ ਵੀ ਇਕੱਲੀ ਕਰਤਾਰ ਤੇ ਆ, ਹੋਰ ਵੀ ਅਨੇਕਾਂ ਫਰਮਾਂ ਹੈਗੀਆਂ ਨੇ ਤੇ ਉੱਧਰ ਵੀ ਐਵੇਂ ਹੀ ਪੂਰਾ ਜ਼ੋਰ ਹੈ, ਹੈਨਾ? ਤੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਰੰਗ ਜਲਵੇ ਉੱਥੇ ਦੇ ਕਿਵੇਂ ਹੈਗਾ ਕਿਵੇਂ ਨਹੀਂ। ਕੱਲ ਥੋੜੀ ਜਿਹੀ ਪ੍ਰੋਬਲਮ ਕਰਕੇ ਉਹਨਾਂ ਨੇ ਡਿਲੀਵਰੀਆਂ ਡਿਲੇ ਕਰ ਦਿੱਤੀਆਂ, ਸੋ ਅੱਜ ਡਿਲੀਵਰੀਆਂ ਬਹੁਤ ਹੈ। ਤੇ ਮਿਲਦੇ ਆ ਜੀ ਫਿਰ। ਕਰਤਾਰ ਵਾਲਿਆਂ ਦੇ ਤਿਆਰੀ ਪੂਰੀ ਆ ਆਪਣੀ, ਤੇ ਬਸ ਉਹ ਅੱਜ ਵੀ ਗੈਰੀ ਆ ਜਾਵੇ।
ਅੱਛਾ, ਠੀਕ ਹੈ ਜੀ।
ਹਾਂ ਹਾਂ ਹਾਂ,
ਸਤਿ ਸ੍ਰੀ ਅਕਾਲ ਜੀ।
ਇਹਨੂੰ ਵੀ ਲੈ ਕੇ ਜਾਣਾ ਨਾਲ
ਮੈਂ ਹੀ ਤਾਂ ਚਲਾਉਣੀ ਹੈ।
ਹੈ।
ਨਾ ਨਾ, ਸਹੀ।
ਉਹ ਸਟੀਅਰਿੰਗ ਉਹਦੇ ਇੱਕੇ ਆ, ਇੱਕੇ ਡਰਾਈਵਰ ਵਾਲੀ ਸੀਟ ਆ
ਇੱਕ ਹੈ ਸੇਰਿੰਗ ਉਹਦਾ।
ਚਲਾਉਣੇ ਵਾਲੇ ਤਿੰਨ ਚਾਰ ਹੋਣੇ।
ਉਹਦੇ।
ਹਾਂ,
ਚੱਲ ਕੋਈ ਨਾ, ਥੋੜੀ ਥੋੜੀ ਦੂਰ ਤੱਕ ਚਲਾ ਲਿਓ ਸਾਰੇ।
ਕਿਲੋ ਕਿਲੋਮੀਟਰ ਚਲਾ ਲੈਣਗੇ।
ਆਹੋ।
ਹਾਂ ਹਾਂ, ਇਹ ਕਰ ਲੈਣਾ।
ਇੱਕ ਤਾਂ ਇੱਕ ਤਾਂ ਨਾ ਅਸੀਂ ਬਰਨਾਲੇ ਤੋਂ ਪਹਿਲਾਂ ਫਿਰ ਉੱਥੇ ਮਲੇਰਕੋਟਲੇ ਆਏ, ਫਿਰ ਹੌਲੀ ਹੌਲੀ ਹੁਣ ਭਾਰਤ ਹੋਇਆ ਤਾਂ ਐ ਲੱਗੀ ਜਾਂਦਾ ਵੀ ਘੰਟੇ 'ਚ ਹੀ ਆ ਜਾਣੀ ਮਸ਼ੀਨ ਇੱਕ।
ਹੁਣ ਮੇਰਾ ਬਾਈ ਰੁਕ ਜਾਓ, ਕਹਾਂ ਸਰਹੰਦ ਫਿਰ ਇੱਕ ਫਰਮ ਲੈ, ਠੀਕ ਹੈ ਨਾ? ਹੁਣ ਇੱਥੇ ਭਾਦਸੋਂ ਆ ਕੇ ਬ੍ਰੇਕਾਂ ਲਾ ਦੇ। ਉਹ ਤੈ ਜਾਣਾ ਨਹੀਂ।
ਭਾਈ ਮੈਂ ਬਾਈ ਆਉਂਗੇ, ਅਸੀਂ ਬੱਕਰੇ ਬੁਲਾਉਂਦੇ,
ਲੈ ਇੱਧਰ ਇਹ ਬੱਕੇ।
ਬੱਕਰੇ ਬੁਲਾ ਕੇ ਆਉਂਗੇ।
ਉਹ ਮਸ਼ੀਨ ਕਿਹਨੇ ਚਲਾਉਣੀ ਹੈ?
ਮੈਂ ਤਾਂ ਵਾਅਦਾ ਕਰ ਲਿਆ, ਜਾਂ ਤੂੰ ਆਹ ਲਿਆਈ ਫਿਰ ਦੂਈ ਮੈਂ ਲਿਆਉਂਗਾ।
ਲੈ
ਕੋਈ ਚੀਜ਼ ਮਿਲੂਗੀ ਕਿ ਨਹੀਂ ਬਈ?
ਵਾਅਦਾ ਕਰ ਲੈ।
ਹਾਂ, ਆਹ ਤੂੰ ਲਿਆ, ਕੋਈ ਗੱਲ ਨਹੀਂ, ਰਲ
ਹਾਂ,
ਤੇ ਫਿਰ ਮੈਂ ਫਿਰ ਮੈਂ
ਮਿਲ ਕੇ ਚਲਾ ਹੈ। ਆਪ ਤੂੰ ਚਲਾ ਰਹੀ ਅੱਧੀ, ਤੂੰ ਚਲਾ ਰਹੀ ਅੱਧੀ
ਅੱਧੀ
ਕਿਲੋ ਕਿਲੋਮੀਟਰ ਦਾ ਕਰਿਆ ਡਿਸਾਈਡ ਵੀ ਕਿਲੋ ਕਿਲੋਮੀਟਰ ਚਲਾ ਲੂੰਗਾ।
ਮੈਂ ਚਲਾ। ਤੇਰੇ ਨਾਲ ਸਾਡੀ ਦੂਏ ਤਰ੍ਹਾਂ ਨਹੀਂ ਨਾ ਦਾਲ ਕਰਨੀ, ਤੂੰ ਜਿੱਦੀ ਆ ਬੰਦਾ, ਅਸੀਂ ਤੇ ਪਿਆਰ ਨਾਲ ਤਿੰਨੇ ਚਲਾ ਲੂੰਗੇ ਵਾਰੀ ਵਾਰੀ ਦੂਈ ਮਸ਼ੀਨ।
ਚੱਲ ਠੀਕ ਹੈ ਬਾ ਮੈਨੂੰ।
ਉਹਨੂੰ ਪਿੰਡ ਦੇ ਕੋਲ ਆ ਕੇ ਫੜਾ ਦਿਓ ਉੱਥੇ
ਹਾਂ ਹਾਂ,
ਬਸ ਇਹਦੇ ਪਿੰਡ ਕੋ ਚੌ ਪੂਰਾ ਬਸ ਪਿੰਡ ਯਾਰ, ਚਾਹੇ ਨਾ ਉਹ
ਪਿੰਡ ਦੇ ਕੋਲ ਆ ਕੇ
ਜੀਟੀ ਰੋਡ ਪਰ ਲਿਆ ਕੇ ਦੇ ਦਿਓ ਇਹਨੂੰ।
ਪੰਜ ਸੌ ਮੀਟਰ ਪਿੰਡ ਦੇ ਕੋਲ ਆ ਕੇ ਫੜਾ ਦੇਵੇ, ਪਿੰਡ ਵਾਲਿਆਂ ਨੂੰ ਤਾਂ ਇਹ ਵੀ ਮੁੰਡਾ ਚਲੇ ਚਲੇ
ਇੱਕ ਪਾਸੇ ਖੁਸ਼ੀ ਵੀ ਹੈ, ਇੱਕ ਪਾਸੇ ਕੱਲ ਨੂੰ ਆਪਣੀਆਂ ਰਾਣੀਆਂ ਵੀ ਚਲੇ ਜਾਣੀਆਂ।
ਨਾਲੇ ਨਾਲੇ ਮੇਰੇ ਨਾਲੋਂ ਵੱਧ ਕੌਣ ਜਾਣਦਾ ਵੀ ਇਹਨੂੰ ਜਿੱਦੀ ਆ ਇਹ ਤਾਂ
ਜੀ
ਵੀਹ ਵੀਹ ਕਿਲੋਮੀਟਰ ਵਾਲੇ ਮਗਰਾਟ 'ਤੇ ਬਹਿ ਕੇ ਕੱਢਿਆ, ਸਾਰੀ ਸਾਰੀ ਦਿਹਾੜੀ ਕੱਢੀ।
ਰਾਤ। ਅੱਛਾ ਜੀ।
ਫਿਰ ਦੱਸਾਂ ਕਿਆ ਕਹਿੰਦਾ ਹੁੰਦਾ, ਤੈਨੂੰ ਕਿਹੜਾ ਨਹੀਂ ਆਉਂਦਾ।
ਮੈਂ ਮੇਰੇ ਤਾਂ ਕਿਆ ਕਰਾਂ, ਬਰਗਰ ਖਾ ਲਿਆ, ਲੈ ਹੁਣ ਲੈ ਵੀ ਸਾਈਡ 'ਤੇ ਬਹਿ ਜਾ ਹੁਣ ਮੈਂ।
ਚਾਹੇ ਟਰੈਕਟਰ ਚਲਾਉਣਾ ਚਾਹੇ ਚਲਾਉਣਾ ਰੇੜਾ, ਇਹਨੇ ਮੈਂ ਚਲਾਉਣਾ।
ਹਾਂ
ਉਹ ਚਲਾਉਣਾ ਹੀ ਇਹਨੇ ਆ। ਦੇਖ ਲੈ ਹੁਣ ਇਹ ਫੋਨ ਪਰ ਇੰਨਾ ਬਿਜ਼ੀ ਰਹਿੰਦਾ, ਇਹਨੂੰ ਰੋਜ਼ ਫੋਨ ਆਉਂਦੇ ਆ, ਠੀਕ ਆ। ਅਸੀਂ ਅਸੀਂ ਗੱਡੀ ਚੱਲਦੇ ਵਾਲੇ, ਮੈਂ ਕਿਹਾ ਵੀ ਦੇਖ ਤੈਨੂੰ ਇੰਨੇ ਫੋਨ ਆਏ, ਤੂੰ ਸਾਈਡ ਪਰ ਬੈਠ ਕੇ ਸੁਣ ਲੈ। ਕੋਈ ਨਾ, ਤੇ ਤੈਨੂੰ ਕਿਹੜੇ ਨਹੀਂ ਆਉਂਦੀ, ਕੋਈ ਨਾ ਤੈਨੂੰ ਕਿਹੜੇ ਨਹੀਂ।
ਖੱਡੇ ਮਤੇ ਟਰਾਲੀ ਕੱਢਣੀ, ਮੈਂ ਕੱਢ ਦੇਣੀ, ਲੈ ਲੈ ਵੀ ਹੁਣ ਸਾਈਡ ਪਾ ਜਾ ਮੈਨੂੰ ਚੱਲ।
ਹਾਂ। ਸੋ ਅੱਜ ਜਿੱਥੇ ਖੁਸ਼ੀ ਵਾਲਾ ਦਿਨ ਵੀ ਹੈ ਤੇ ਇੱਧਰ ਆਪਣੀਆਂ ਰਾਣੀਆਂ ਵੀ ਜਾਣੀਆਂ ਨੇ ਕੱਲ ਨੂੰ ਇਹ, ਤੇ ਥੋੜਾ ਥੋੜਾ ਇਹਨਾਂ ਦਾ ਵੀ ਗਮ ਜਾ ਹੋਊਗਾ। ਜੁੜੀਆਂ ਵੀ ਆ, ਇਹਨਾਂ ਤੋਂ ਸਿੱਖਿਆ, ਇਹ ਤੋਂ ਹੀ ਸਿੱਖਿਆ ਸਾਰਾ ਕੁਝ ਜਿੰਨਾ ਵੀ ਹੈ।
ਹਾਂ, ਸਾਰਾ ਕੁਝ ਇਹ ਤੋਂ ਸਿੱਖਿਆ ਵੀ ਹਾਈ ਕਿਵੇਂ ਲੱਗਣਾ ਹੈ, ਸਾਰਾ ਕੁਝ।
ਤੇ ਹਾਂ, ਸਾਰਾ ਮਤਲਬ ਕਮੈਨ ਕਿਵੇਂ ਕੀ ਆਪਰੇਟ ਸਿਸਟਮ ਹੈ, ਕਿਵੇਂ ਕਿਵੇਂ ਰਿਪੇਅਰ ਪੂਰ ਦਾ ਕੰਮ ਜਣੀ ਇਹ ਤੋਂ ਹੀ ਜ਼ਿਆਦਾਤਰ ਸਿੱਖਿਆ ਸੀ, ਕਿਉਂਕਿ ਪਹਿਲੀ ਕਮੈਨ ਤੀ ਆਪਣੇ ਘਰ ਦੀ ਇਹ, ਤੇ ਇਹਨੇ ਬਹੁਤ ਕੰਮ ਕਰਿਆ। ਜਣੀ ਜਿੰਨਾ ਇਹਨੇ ਕੰਮ ਕਰਿਆ, ਮੈਨੂੰ ਨਹੀਂ ਲੱਗਦਾ ਅੱਗੇ ਆਉਣ ਵਾਲੀਆਂ ਨੇ ਇੰਨੇ ਇੰਨੇ ਕੰਮ ਕਰਨੇ ਆ, ਹਨਾ।
ਨਹੀਂ ਨਹੀਂ, ਇਹਨੇ ਤਾਂ ਬਹੁਤ
ਉਹਨਾਂ ਕੋਲ ਏਰੀਆ ਘਟ ਗਿਆ। ਦੇਖ ਲਾ ਵੀ ਪੌਣੇ ਪੰਜ, ਪੌਣੇ ਛੇ ਛੇ ਸੌ ਕਿੱਲਾ, ਸਾਢੇ ਪੰਜ ਪੰਜ ਸੌ ਕਿੱਲਾ ਕੱਲੀ ਵੜਦੀ ਰਹੀ ਆ ਲੋਕਲ ਇਹ, ਤੇ ਹੌਲੀ ਹੌਲੀ ਫਿਰ ਦੋ ਕਰ ਲਈਆਂ, ਫਿਰ ਸੱਤ ਸੌ ਸਾਢੇ ਸੱਤ ਸੌ ਕਿੱਲਾ, ਹੁਣ ਅੱਜ ਤਿੰਨ ਮਸ਼ੀਨਾਂ ਹੋ ਗਈਆਂ, ਉਹ ਵੀ ਇੰਨਾ ਕੁ ਕੰਮ ਕਰਦੀਆਂ ਨੇ, ਕਿਉਂਕਿ
ਦਿਨ ਰਾਤ ਰੁ- ਦਿਨ ਰਾਤ ਨਹੀਂ ਤੇ ਰੁਕਦੀ ਹੁੰਦੀ ਇਹ, ਦੇਖ ਲੈ।
ਦੋਨੇ
ਕੰਪੀਟੀਸ਼ਨ ਦਾ ਵੀ ਟਾਈਮ ਹੈ, ਪਲੱਸ ਨਾਲੇ ਟਾਈਮ ਪੀਰੀਅਡ ਛੋਟਾ ਰਹਿ ਗਿਆ ਹੁਣ। ਫਸਲਾਂ ਦਿਨੋਂ ਦਿਨ ਹੀ, ਪਹਿਲਾਂ ਚੱਲਦੇ ਤੇ ਬਾਰਾਂ ਤੋਂ ਪੰਦਰਾਂ ਦਿਨ ਸੀਜ਼ਨ, ਸਾਡੀ ਸੋਝੀ ਸੋਝੀ ਦੇ ਵਿੱਚ ਮਤਲਬ ਸੀਜ਼ਨ ਹੁਣ ਅੱਠ ਤੋਂ ਨੌ ਕੁ ਦਿਨ ਦਾ ਰਹਿ ਗਿਆ, ਅੱਠ ਤੋਂ ਨੌ ਕੁ ਦਿਨ ਦਾ ਸੀਜ਼ਨ ਰਹਿ ਗਿਆ।
ਦਸ ਦਿਨ ਰਹਿ ਗਏ, ਦਸ ਦਿਨ ਦਾ ਰਹਿ ਗਿਆ। ਹਾਂ,
ਹਰੇਕ ਸੀਜ਼ਨ ਇੱਕ ਅੱਧਾ ਦਿਨ ਘਟੀ ਜਾਂਦਾ ਹੈ।
ਹਾਂ ਹਾਂ ਹਾਂ, ਤੂੰ ਹੁਣ ਕੀ ਰੱਖੀ ਜਾਂਦਾ ਇਹਨਾਂ ਪਰ?
ਉਹ ਬੈਲਟਾਂ ਵੀ ਅਗਲੀਆਂ ਪੂਰੀਆਂ
ਅੱਛਾ ਅੱਛਾ, ਬੈਲਟਾਂ ਪੂਰੀਆਂ ਕਰਨੀਆਂ। ਸਮਾਨ ਟੂਲ ਟਾਲ ਜੇ ਜੋ ਹੈ ਚਾਬੀ ਪਾਨੇ ਜੇ ਪਾਤੇ ਉਹ।
ਇੱਕ ਦੇ ਰਹੇ।
ਅੱਛਾ ਠੀਕ ਹੈ ਠੀਕ ਹੈ। ਸੋ ਆ ਦੋਨੇ ਇਕੱਠੀਆਂ ਚੱਲ ਜਾਣੀਆਂ, ਆ ਸਵੇਰੇ ਚੱਲ ਜਾਣੀਆਂ ਤੇ ਉਹ ਸ਼ਾਮ ਨੂੰ ਮਸ਼ੀਨ ਉਸੇ ਦਿਨ ਸੇਮ ਡੇ ਖਾਲੀ ਜਿਹਾ ਹੋ ਜਾਣਾ ਨਾ ਕੰਮ, ਹੈ ਨਾ?
ਕੋਈ ਨਾ, ਫਰਵਰੀ ਚ ਫੇਰ ਭਰ ਜੂ।
ਕੋਈ ਨਾ, ਚਲੋ। ਹਾਂ, ਸੋ ਚੱਲਦੇ ਹਾਂ ਜੀ ਹੁਣ ਸਿੱਧਾ ਆਪਾਂ ਮਿਲਦੇ ਹਾਂ KARTAR ਕੰਪਨੀ ਭਾਦਸੋਂ।
ਕੰਮ ਲੈਣੇ ਵਾਲਾ ਹੋਇਆ ਵਧੀਆ ਹੋਇਆ ਇਹਨੂੰ।
ਹੂੰ ਦੋ ਦੋ ਹਜ਼ਾਰ ਸੋਲਾਂ ਮਾਡਲ ਹੈ। ਹੁਣ ਚੱਲ ਆਪਣੇ ਕੋਲ ਇਹ ਵੀ ਆਉਣੀਆਂ ਨੇ, ਕਰਤਾਰਾਂ ਵੀ ਆਉਣੀਆਂ, ਆਪਾਂ ਰੱਖਾਂਗੇ ਤਾਂ ਸੰਭਾਲ ਇਹਨਾਂ ਦੀ ਵੀ। ਪਰ ਤੂੰ ਐ ਦੇਖ ਲੈ ਵੀ ਇਹਨਾਂ ਦਾ ਫਿਰ ਵੀ ਰੰਗ ਰੋਗਨ ਕਿੰਨਾ ਸੁਥਰਾ ਹਲੇ। ਆ ਸੋਲਾਂ ਮਾਡਲ, ਉਹ ਅਠਾਰਾਂ ਮਾਡਲ ਹੈ, ਦੇਖ ਲੈ ਲਾਈਟਾਂ ਲੁੱਟਾਂ ਚਮਕਦੀਆਂ।
ਬਰਾਬਰ ਜੀਆਂ ਲੱਗਦੀਆਂ।
ਹਾਂ, ਜਾਣੀ ਸੰਭਾਲ ਨਾਲ ਹੈ ਚੀਜ਼ ਕੋਈ ਵੀ ਹੈ। ਹੂੰ ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ KARTAR ਵਾਲਿਆਂ ਦੇ। ਸੋ ਚੱਲ ਰਹੀ ਹੈ ਟੈਸਟਿੰਗ ਤੇ ਹਲੇ ਰਹਿੰਦਾ ਵੀ ਇਹ ਕੰਮ ਥੋੜਾ ਬਹੁਤਾ।
ਆਹ ਪੈਪ ਜਿਹਾ ਕਿਵੇਂ ਗਲਤ ਜਿਹਾ ਸਾਲਾ ਹਲੇ
ਲੰਬਾ ਹੈ ਉਹ ਅੰਦਰ ਲਾ।
ਹਲੇ ਪੇਂਟ ਦਾ ਚੱਲੀ ਵੀ ਜਾਂਦਾ, ਹਲੇ ਪੇਂਟ ਦਾ ਰਹਿੰਦਾ ਵੀ ਆ। ਬਾਕੀ ਕਰਾਂਗੇ ਕੰਪੈਰੀਜ਼ਨ ਫਿਰ ਆਪਾਂ। ਬਾਕੀ ਮਸ਼ੀਨ ਇੰਨੀ ਕੁ ਜ਼ਿਆਦਾ ਸਟਾਕ ਦੇ ਵਿੱਚ ਵੀ ਚੱਲ ਰਹੀ ਹੈ, ਮਤਲਬ ਡੇਲੀ ਦੀ ਇੰਨੀ ਕੁ ਜ਼ਿਆਦਾ ਨਿਕਲਦੀਆਂ ਮਸ਼ੀਨਾਂ। ਮੈਂ ਕੱਲ ਵੀ ਇੱਥੇ ਦਾ ਬਸ ਆਹੀ ਜਲਵੇ ਦੇਖ ਰਿਹਾ ਕੱਲ ਦਾ। ਬਸ ਲੋ ਕਰਦੇ। ਇਹ ਛੋਟਾ ਜਿਹਾ ਹੀ ਲੱਗਦਾ ਜੈਕ ਹਨਾ? ਮੈਂ ਜੈਕ ਕਿੰਨਾ ਕਾ ਇਹ? ਬੈਲਟ ਪੂਰੀ ਬਾਹਰ ਨਿਕਲਦੀ ਹੈ? ਥੋੜੀ ਜਿਹੀ ਲੈਂਦੀ ਹੈ ਨਾ।
ਥੋੜਾ ਫਸੂਗਾ।
ਹੂੰ ਰਾਤ ਕਰਿਆ ਕੁਛ ਆ ਕੇ ਉਹਦਾ ਕਿ ਨਹੀਂ? ਰਾਤ ਉਹ ਤਿਗੜਾਤੀ ਲਿਆ ਕੇ। ਸੋ ਆ ਜਾਣੀ ਹੈ ਬਾਈ ਉਹਨਾਂ ਦੀ ਹਰਿਆਣੇ 'ਚ। ਇਹ ਵੀ ਕੱਲ ਨਾਲ ਹੀ ਆ ਗਏ ਤੇ ਮੇਰੇ ਇਹਨਾਂ ਦੀ ਵੀ ਨਾਲ ਹੀ ਸੇਮ ਨੰਬਰ ਤਾਂ ਸਾਡਾ ਨਾਲ ਨਾਲੇ ਮਸ਼ੀਨਾਂ ਦਾ। ਇਹ ਜਾਣੀ ਹੈ ਸਰਦੂਲਗੜ੍ਹ। ਤੇ ਕੱਲ ਨਿਕਲਣੀਆਂ ਦੀਆਂ ਕੱਲ ਵਾਲੀਆਂ ਡਿਲੀਵਰੀਆਂ ਲੋਕਾਂ ਨੇ, ਤੇ ਕਿਉਂਕਿ ਇੱਕ ਦੋ ਨਾ ਮਸ਼ੀਨ ਆਹ ਐਕਸੀਡੈਂਟ ਦਾ ਕਾਰਨ ਜਿਹਾ ਹੋ ਗਿਆ ਤਾਂ ਰੀਜ਼ਨ ਹੋਣ ਕਰਕੇ ਲੇਟ ਕਰਿਆ ਕੰਮ ਇਹਨਾਂ ਨੇ। ਕਹਿੰਦੇ ਵੀ ਦਿਨ ਦਿਨ ਡਿਲੀਵਰੀਆਂ ਦਿਆ ਕਰਨੀਆਂ ਜਿੰਨੀਆਂ ਵੀ ਦੇਣੀਆਂ ਨੇ ਹੁਣ। ਆਹਾਂ ਪਸੰਦ ਕਰੀ ਜਾਂਦਾ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਕਾਲ ਜੀ ਢਿੱਲੋਂ ਸਾਹਿਬ।
ਮਹਾ ਟਰੈਕਟਰ ਨਾ ਫਰਾਰੀ ਗੱਡੀ, ਸਤਿ ਸ੍ਰੀ ਅਕਾਲ ਵੀਰੇ।
ਹਾਂ,
ਮਹਾ ਫਰਾਰੀ ਗੱਡੀ ਵਾਂਗ ਟਰੈਕਟਰਾਂ ਦੇ ਰੰਗੇ ਬਹੁਤ ਸੋਹਣੇ ਸੋਹਣੇ ਆ ਗਏ ਹੈਨਾ।
ਬਸ ਇਹ ਤਾਂ KARTAR ਦੀ ਇਹੀ ਤਾਂ ਕਮਾਲ ਹੈ ਜੀ, ਹਨਾ, ਕੁਛ ਨਾ ਕੁਛ ਨਵਾਂ ਲੈ ਕੇ ਆਉਣਾ।
ਬਿਲਕੁਲ ਬਿਲਕੁਲ। ਅੱਛਾ ਮਸ਼ੀਨਾਂ ਦਾ ਦੱਸੋ ਕੀ ਸਟੇਟਸ ਹੈ, ਬੁਕਿੰਗ ਦਾ ਕਿਵੇਂ ਹੈ, ਕਿੰਨਾ ਕੁ ਜ਼ੋਰ ਜ਼ੋਰ ਹੈ?
ਬੁਕਿੰਗ ਦਾ ਜੀ ਜ਼ੋਰ ਪੂਰਾ ਗਾ ਤੇ ਬਸ ਥੋੜ੍ਹੇ ਜਿਹੇ ਕੁਝ ਕੁ ਦਿਨ ਹੀ ਰਹਿ ਗਏ ਬੁਕਿੰਗ ਦੇ, ਬੁਕਿੰਗ ਬੰਦ ਹੋਣ ਦੇ ਕਿਨਾਰੇ ਹੀ ਆ।
ਹੂੰ ਅੱਛਾ,
ਸੋ ਜਿੰਨਾ ਵੀਰਾਂ ਨੇ ਲੈਣੀ ਆ ਜਲਦੀ ਜਲਦੀ ਸੰਪਰਕ ਕਰ ਲਓ ਜੀ, ਮਸ਼ੀਨਾਂ ਜਲਦੀ ਜਲਦੀ ਬੁੱਕ ਕਰਵਾ ਲਓ।
ਸੰਪਰਕ ਕਰ ਜੀ। ਅੱਛਾ ਮੱਕੀ ਵਾਲੇ ਕਟਰਾਂ ਬਾਰੇ ਜਿਵੇਂ ਹੁਣ ਅਪਡੇਟ ਮੰਗਦੇ ਨੇ, ਉਹਨਾਂ ਦਾ ਕਿਵੇਂ ਹੈ ਪ੍ਰੋਗਰਾਮ?
ਮੱਕੀ ਵਾਲੇ ਕਟਰ ਦੇ ਵਿੱਚ ਅਪਡੇਟ ਹੋ ਚੁੱਕੀ ਆ, ਨਵੀਂ ਅਪਡੇਟ ਹੋਈ ਆ।
ਠੀਕ ਹੈ, ਜਣੀ ਬੁਕਿੰਗ ਚੱਲ ਪਈ ਉਹਦੀ?
ਬੁਕਿੰਗ ਤਾਂ ਸਟਾਰਟ ਆ ਜੀ, ਕਾਫੀ ਦੇਰ ਤੋਂ ਸਟਾਰਟ ਆ, ਬਹੁਤ ਕਟਰਾਂ ਦੀ ਪੇਮੈਂਟ ਵੀ ਆ ਚੁੱਕੀ।
ਠੀਕ ਹੈ ਠੀਕ ਹੈ
ਸੋ ਡਿਲੀਵਰੀਆਂ ਵੀ ਨੈਕਸਟ ਮੰਥ ਉਹਦੀਆਂ ਸਟਾਰਟ ਨੇ।
ਠੀਕ ਹੈ ਠੀਕ ਹੈ।
ਹਾਂਜੀ।
ਸੋ ਅੱਜ ਆਪਣੇ ਵਾਲੀ ਮਸ਼ੀਨ ਦੀ ਹੈਗੀ ਡਿਲੀਵਰੀ ਤੇ ਗਿੱਲ ਵੀਰਾ ਬੈਠਾ, ਰੰਗ ਦੇਖ ਲੈ ਕਿੰਨਾ ਖੜਦਾ ਬੈਠੇ ਦਾ, ਦੇਖ ਅੱਛੇ ਰੱਖ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਆ ਰੰਗ ਕਿਵੇਂ ਲੱਗਿਆ ਟਰੈਕਟਰ ਦਾ?
ਮੈਂ ਕਹਿੰਦਾ ਪੂਰਾ ਦਿਲ ਨੂੰ
ਜੱਚ ਰਿਹਾ ਨਾ। ਸੋ ਇਸ ਵਾਰ ਮੈਨੂੰ ਲੱਗਦਾ ਵਧਾਈਆਂ ਹੋਣਗੀਆਂ ਟਰੈਕਟਰ ਦੀ ਹਨਾ, ਇੱਕ ਅੱਧੇ ਨਾਲ ਨਹੀਂ ਸਰਨਾ ਹੈ।
ਹੋਣਗੇ ਜੀ, ਬਿਲਕੁਲ। ਦੋ ਲੈ ਕੇ ਜਾਵਾਂਗੇ,
ਹਾਂ ਉਹ ਜਾਣਗੇ ਦੂਏ ਬਲੈਤੀ ਬਲੂਤੀ ਸਾਰੇ ਗੱਡੀ ਚੜਾ ਦੇਣੇ ਆ।
ਉਹ ਚੜਾ ਦੇਣੇ ਜੀ।
ਠੀਕ ਹੈ,
ਜਦ ਆਪਣੇ ਕੋਲ ਏਜੰਸੀ KARTAR ਦੀ ਹੈ, ਫਿਰ ਟਰੈਕਟਰ KARTAR ਹੀ ਚਾਹੀਦਾ।
ਬਿਲਕੁਲ ਬਿਲਕੁਲ। ਅੱਜ ਜੇ ਟਰੈਕਟਰ KARTAR ਆ ਫਿਰ ਹਨਾ ਹੈ ਹੈਗੀ
ਨਹੀਂ, ਚਲਾਉਂਦਾ ਚਲਾਉਂਦਾ
ਹੈਗੀ ਜੀ ਮੇਰੇ ਕੋਲ, ਮੇਰੇ
ਹੈਗੀ
ਚੱਲਦੀ ਵੀ ਆ, ਚੱਲ ਉਹ ਹੈਗੀ
ਕੋਲ ਉਹ
ਨਹੀਂ, ਫਿਰ ਅਸੀਂ ਵੀ ਤਾਂ ਚਾਬੀਆਂ ਫੜਾਉਣੀਆਂ ਐ।
ਵੈਸੇ
ਡੀਲੈਕਸ ਮਸ਼ੀਨ ਹੈਗੀ ਵੀਰੇ ਕੋਲ,
ਹਾਂ, ਉਹ ਤਾਂ ਹੈ।
ਵੈਸੇ ਨਾ
ਤੇ ਆਪਾਂ ਨਵੀਂ ਵੀ ਫੜਾਉਣੀ ਆ ਬਸ
ਹਾਂ
ਇਹ ਜੇ ਆਪਾਂ ਲਾਈਨ 'ਚ ਆਏ ਆ, ਕੰਬਾਈਨ ਲਾਈਨ 'ਚ
ਗੱਲ।
ਹਾਂਜੀ,
ਦੋ ਹਜ਼ਾਰ ਦੇ ਵਿੱਚ ਆਪਾਂ ਨਵੀਂ ਕਰਤਾਰੇ ਗਈ ਸੀ ਪਹਿਲੀ ਕੰਬਾਈਨ।
ਬਹੁਤ ਵਧੀਆ, ਬਹੁਤ
ਇਹ ਲਾਈਨ ਦੇ ਵਿੱਚ ਜੁੜਨੇ ਵਾਲੇ ਆਪਾਂ ਕਰਤਾਰ ਤੋਂ ਆ।
ਬਿਲਕੁਲ ਬਿਲਕੁਲ।
ਹਾਂਜੀ
ਟਰੈਕਟਰਾਂ ਦੀ
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਵੀਂ ਦੀ ਚਾਬੀ ਵੀ ਫੜਨ ਵਾਲਾ।
ਜੀ,
ਹਾਂ ਹਾਂ ਚਾਬੀਆਂ ਫੜਾਉਣੀਆਂ। ਟਰੈਕਟਰ ਕਿਵੇਂ ਮਾਰਕੀਟ ਦੇ ਵਿੱਚ ਪੈਰ ਜਮਾ ਰਿਹਾ ਪੂਰੇ?
ਟਰੈਕਟਰ ਬਹੁਤ ਸੋਹਣਾ ਜੀ, ਬਹੁਤ ਵਧੀਆ ਰਿਸਪੌਂਸ।
ਕੀ ਰਿਸਪੌਂਸ ਹੈ ਕਸਟਮਰ ਦਾ?
ਹੁਣ ਤੁਸੀਂ ਵੀਡੀਓ ਵੀਡੀਓ ਦੇਖ ਰਹੇ ਆ, ਮਹੀਨੇ ਦੇ ਪੰਜ ਛੇ ਟਰੈਕਟਰ ਅਸੀਂ ਦੇ ਰਹੇ ਹਾਂ ਜੀ।
ਹਾਂ ਨਾ, ਮੈਂ ਤਾਂ ਰਿਵਿਊ ਕਰਕੇ ਆਇਆ, ਮੈਂ ਕਾਫੀ ਰਿਵਿਊ ਕਰਿਆ ਟਰੈਕਟਰ ਦੇ।
ਹਾਂਜੀ ਹਾਂ, ਬਹੁਤ ਸੋਹਣਾ ਟਰੈਕਟਰ ਚੱਲਦਾ
ਹੁਣ ਡੈਮੋ ਲਈ ਭੇਜਿਓ ਫਿਰ, ਹੈਨਾ?
ਜੀ। ਤੁਹਾਡੇ ਆਲੂ ਪਟਾਵਾਂਗੇ ਹੁਣ।
ਆਲੂ ਪਟਾਉਣੇ ਆਪਾਂ ਨਵੇਂ ਟਰੈਕਟਰ ਨਾਲ, ਡੈਮੋ ਵਾਲੇ ਨਾਲ। ਸੋ ਚੱਲਦੇ ਆ ਉਧਰ, ਦਿਖਾਉਂਦੇ ਆ ਤੁਹਾਨੂੰ ਆਪਾਂ ਫਿਰ ਜਾ ਕੇ। ਲਓ ਜੀ ਮਿੱਤਰੋ, ਦੇਖੋ ਫਿਰ ਕਿਹੜਾ ਮਸ਼ੀਨ ਆਪਣੇ ਵਾਲੀ। ਹਾਂਜੀ ਉਸਤਾਦ ਜੀ, ਕਿਵੇਂ ਆ ਫਿਰ?
ਹਾਂਜੀ, ਬਹੁਤ ਵਧੀਆ। ਮੈਂ ਕਿਹਾ ਉਹ ਸ਼ੇਰ ਲਾਉਣ ਲੱਗ
ਇਹ ਇਹ ਸ਼ੇਰ ਕਹਾਉਣ ਦੇ ਹੱਕ 'ਚ ਹੈਗੀ। ਅਮਰਜੀਤ ਨੂੰ ਬੁਲਾ ਕਿਤੇ ਆ, ਗੱਗੀ ਬੁਲਾਈ ਅਮਰਜੀਤ।
ਅਮਰਜੀਤ ਨੂੰ ਬੁਲਾ ਕੇ ਲੈ ਕੇ ਆਏ।
ਲੈ ਕਰਾ ਵੀ ਐਨ ਤਿਆਰ ਪੂਰੀ।
ਅਮਰਜੀਤ ਵੀਰ, ਆ ਸ਼ੇਰ ਨੂੰ ਟੀਚਰਾਂ ਕਰਦਾ ਵੀ ਦੱਸਦੇ ਹੁਣੇ ਸ਼ੇਰ ਹੈਗੀ ਹੈ ਕਿ ਨਹੀਂ।
ਅਮਰਜੀਤ
ਬਿੱਲੀ
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੈਨੂੰ ਬੁੱਕੇ ਹੀ ਓਪਨ ਕਰਕੇ ਭੇਜ ਦਿਓ।
ਐ ਰੰਗ ਰੋਗਨ ਕਿਵੇਂ? ਰੀਝਾਂ ਬਹੁਤ ਲਾ ਕੇ ਦਿੱਤੀ ਨਹੀਂ, ਆਪਾਂ ਐਵੇਂ ਕਹੀਏ।
ਬਹੁਤ ਸੋਹਣਾ ਜੀ, ਬਹੁਤ। ਨਹੀਂ ਨਹੀਂ, ਗਲਤੀ ਨਾਲ ਲੱਗ ਗਿਆ।
ਗੋਗੀ ਲਓ ਵੀ ਮਿੱਤਰੋ, ਬਿੜੇ ਪਾਏ ਆ ਕਹਿੰਦੇ। ਲਓ ਜੀ, ਬੁੱਕੇ ਲੱਗ ਗਿਆ, ਥਿੰਨਰ ਵੱਜ ਰਿਹਾ ਹੈ। ਆ ਟਾਇਰ ਪਰ ਵੀ ਕਰ ਦਿਓ ਵੀਰੇ, ਟਾਇਰ ਵੀ ਕਰ ਦਿਓ। ਬਾਹਰ ਰਿਮ ਚੈਨ ਕਰ ਦਿਓ ਵੀ, ਰਿਮ ਜਿੱਚ ਨਾ ਰਹੇ ਮਾੜਾ ਮੋਟਾ ਜਿਹਾ। ਲਓ ਜੀ, ਹਰਦੀਪ ਵੀਰੇ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵੀਰੇ ਨੇ ਸਾਥ ਦਿੱਤਾ, ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ, thank you ਵੀਰੇ।
ਨਹੀਂ ਵੀਰਾ ਮਿਹਨਤ ਬਹੁਤ ਕਰਦਾ ਤੇ ਦਿਨ ਰਾਤ ਪੂਰਾ ਇੱਕ ਕਰਦਾ ਇੱਥੇ ਫੈਕਟਰੀ 'ਚ। ਡਿਊਟੀ ਵੈਸੇ ਕਿੰਨੇ ਸ਼ਿਫਟ ਘੰਟੇ ਦੀ ਹੁੰਦੀ ਹੈ?
ਡਿਊਟੀ ਆਪਣੀ ਹੁੰਦੀ ਹੈ ਜੀ ਅੱਠ ਤੋਂ ਬਾਰਾਂ ਤੇਰਾਂ ਘੰਟੇ ਤੱਕ ਦੀ।
ਖੁੱਲ੍ਹਾ ਹੀ ਟਾਈਮ ਆ ਉਹਦੇ।
ਹਾਂ ਜੀ, ਮੈਨੂੰ ਹੋ
ਕਿੰਨੇ ਸਾਲ ਹੋ ਗਏ ਤੁਹਾਨੂੰ?
ਦਿਨ ਰਾਤ ਇੱਕੇ ਆ।
ਗਏ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਇਹਨਾਂ ਦਾ ਦਿਨ ਰਾਤ ਇੱਕੇ ਆ, ਜਦ ਮਰਜ਼ੀ ਪੁੱਛ ਲਓ ਬਾਈ, ਬਾਈ ਅੰਦਰ ਆ, ਬਾਈ ਅੰਦਰ ਆ।
ਦਿਨ ਰਾਤ ਹਰਦੀਪ ਵੀਰਾ ਅੰਦਰ ਹੈ। ਅਸੀਂ ਰਾਤ ਨੌ ਦਸ ਵਜੇ ਗਏ ਤੇ ਜਦ ਵੀ ਇੱਥੇ ਤਾਂ ਸੱਜ ਲਏ ਆ, ਤਾਂ ਸੱਜਲੇ ਵੀ ਸਾਡੇ ਤੋਂ ਪਹਿਲਾਂ ਆਇਆ ਸੀ। ਤੇ ਕਟਰਵਾ ਰੈਡੀ ਹੋ ਗਿਆ, ਬਸ ਆ ਜਿਹੜੇ ਫੁੱਲ ਫੁੱਲ ਜੀ ਸਾਈਡਾਂ ਦੇ ਇਹ ਲੱਗ ਰਹੇ ਆ। ਹਾਂਜੀ, ਪੂਰੇ ਸੈੱਟ ਹੁਣ ਸੈੱਟ ਆ ਕੰਮ ਪੂਰਾ। ਹਾਂ, ਸਪਣੀ ਕਾਸਤੀ ਪੂਰੀ। ਤੇ ਲਓ ਜੀ, ਬੀਕੇਟੀ ਦੇ ਆਪਾਂ ਨੇ ਸਾਰੇ ਟਾਇਰ ਲਏ ਆ ਆਪਣੇ ਕਟਰ ਦੇ ਵੀ, ਤੇ ਨਾਲ ਬੀਕੇਟੀ ਦੀ ਸਟੱਪਣੀ ਆਈ ਆਪਾਂ ਨੂੰ, ਇਹ ਵੀ ਆਪਾਂ ਨੇ ਵਿੱਚੇ ਕਰਾਈ ਤੇ ਸਟੱਪਣੀ ਵੀ। ਤੇ ਬਾਕੀ ਲਾਈਟਾਂ ਲੁੱਟਾਂ ਦੇ ਲਿਫਾਫੇ ਲਫੂਫੇ ਤਾਰਨੇ ਆ। ਬਸ ਆ ਰਹੇ ਆ ਵੀਰ ਉਹਨੀ ਵੀ ਉੱਪਰੋਂ, ਅਮਰਜੀਤ ਉਹਨੀ ਵੀ।
ਨਹੀਂ, ਉਹ ਸ਼ੁਰੂ ਤੋਂ ਜਿੱਦਾਂ ਮੈਂ ਲੱਗੇ
ਆ ਅੱਜ ਨਹੀਂ ਬਈ ਪਛਾਣਿਆ ਜਾਂਦਾ, ਅੱਜ ਨਹੀਂ ਪਛਾਣਿਆ ਜਾਂਦਾ।
ਆਇਓ ਆ ਫਿਰ ਕਿ ਨਹੀਂ? ਆਇਓ ਆ ਫਿਰ ਉਹਦੇ ਗੱਡੀ ਆਪਾਂ ਲੈਣ ਚੱਲਿਆ ਨਵੀਂ।
ਹਾਂ ਬਿਲਕੁਲ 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 ਬਿਲਕੁਲ। ਦੇਖ ਤਾਂ ਹਲੇ ਪਿੱਛੇ ਲੱਗਣਾ ਇਹਦੇ, ਉਹ ਸਟਿੱਕਰ ਸਟੁੱਕਰ ਦੇ ਲੱਗਣੇ ਆ। ਹਾਂ ਹਾਂ, ਅਮਨ ਵੀ ਆਇਆ ਨਾਲ, ਅਮਨਪ੍ਰੀਤ ਵੀ ਆਇਆ।
ਸਮਾਨ ਦੀਆਂ ਲਿਸਟਾਂ, ਸਮਾਨ ਸਮੂਨ।
ਇਹਨਾਂ ਦਾ ਤਾਂ ਯਾਰ ਖਾਨੇ ਬਣਾਏ ਵੇ ਆ।
ਹਾਂ,
ਇੱਕ ਮਸ਼ੀਨ ਦਾ ਸਮਾਨ ਲਿਆਉਂਦੇ ਆ, ਖਾਨੇ ਵਿੱਚ ਰੱਖ ਦਿੰਦੇ ਆ, ਨੰਬਰ ਲਿਖ ਦਿੰਦੇ ਆ ਵੀ ਇਹ ਇੰਨੇ ਨੰਬਰ ਮਸ਼ੀਨ ਦਾ ਸਮਾਨ ਸੀ,
ਚਾਹੇ ਕੱਲ ਨੂੰ ਨਿਕਲੇ ਚਾਹੇ ਪਰਸੋਂ ਨਿਕਲੇ, ਬਸ ਠੀਕ ਹੈ।
ਜਦ ਮਰਜ਼ੀ ਨਿਕਲੇ।
ਤੇ ਇਹਦੇ 'ਚ ਕੀ ਤੈਨੂੰ ਵੱਧ ਲੱਗਿਆ ਮਸ਼ੀਨ ਦੇ ਵਿੱਚ?
ਜਿਹੜਾ ਉਹਨਾਂ ਨੂੰ ਪਤਾ ਨਾ, ਇਹ ਚ ਇਹਨਾਂ ਨੇ ਦਿੱਤੀਆਂ ਇੱਕ ਤਾਂ ਆਪਣਾ ਕਰੈਂਕਾਂ ਵੱਧ ਦਿੱਤੀਆਂ ਇਹਨਾਂ ਨੇ,
ਅੱਛਾ, ਜਾਣੀ ਸਪੇਅਰ ਪਾਰਟ ਕਿੰਨਾ ਕੁ ਹੈ, ਵਾਧੂ ਆ ਕਿ ਪੂਰਾ ਫੁੱਲ ਹੈ?
ਡੇਢ ਫੁੱਟ ਪੂਰਾ।
ਚਲੋ, ਤੇ ਫੁਲਕਾਰੀ ਪਾਤੀ ਜੀ। ਮੁਬਾਰਕਾਂ ਜੀ, ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ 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 ਮੁਬਾਰਕਾਂ ਜੀ।
ਕਿਤੇ ਗਾਹੀ ਲੱਗ ਜਾਓ।
ਹੂੰ
ਹਾਂ ਹਾਂ,
ਫੋਨ ਕੱਟ ਲਾ ਦੋ।
ਮੈਂ ਕਰਦਾ
ਸਿੱਧਾ ਹੀ ਰੱਖਿਓ ਤੁਸੀਂ, ਤੁਸੀਂ ਤਾਂ ਵੀਡੀਓ ਬਣਾ ਦਿਓ ਬਸ ਸਿੱਧਾ ਰੱਖ।
ਇੱਕ ਪਹਿਲਾਂ ਅੱਜ ਤੁਸੀਂ ਆਜੋ।
ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਭਰਾ ਨੂੰ, ਜ਼ਿਆਦਾ ਜ਼ਿਆਦਾ।
ਮੇਰੇ ਮੁੰਡੇ ਵੀ ਆ ਕੇ ਮੱਥਾ ਟੇਕਣਾ।
ਪਿੱਛੇ ਜੇ ਜਾ ਕੇ ਮੱਥਾ ਟੇਕਿਆ।
ਇਹ ਇਹ ਗਿੱਲ ਵੀਰੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਪਹਿਲਾਂ ਮੂਹਰੇ ਟੇਕਿਆ ਹਾਂਜੀ।
ਭਰਾਵਾਂ ਦੇ ਨਾਲ ਲੱਗੇ ਹੋਏ ਆ ਅਸੀਂ, ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੀ ਲੱਗੇ ਹੋਏ ਆ।
ਵੀਰੇ ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ KARTAR ਦੀਆਂ। ਬਿਲਕੁਲ ਜੀ,
ਸੋ ਨਵੀਆਂ ਮਸ਼ੀਨਾਂ ਬਾਰੇ ਕਿੱਥੇ ਕਦੇ ਸੋਚਿਆ ਤਾਂ ਆਪਾਂ ਨੇ, ਤੇ ਜਿੱਥੇ ਤੱਕ ਪਰਮਾਤਮਾ ਨੇ ਕਰਤਾ ਕਿ ਨਹੀਂ ਜੀ।
ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ, ਪਰਮਾਤਮਾ ਵਾਧਾ ਕਰੇ।
ਆਇਆ ਸੈਂਟੀ ਫੋਟੋ ਕਰਾਈਏ ਵੀਰ ਜੀ, ਆ ਜਾਓ। ਮੈਂ ਵੀਰ ਜੀ ਹੈਪੀ ਉਹ ਚਾਬੀ ਦੇ ਗੱਡੀ ਜਦ ਲਿਆ ਨਹੀਂ ਮਰਦੀ ਗੱਡੀ। ਪਾਕਿਆ ਸੀ। ਇਹ ਇਹ ਸਭ ਤੋਂ ਨੇੜੇ ਤੋਂ ਤੇ ਸਭ ਤੋਂ ਲੇਟ ਆਏ।
ਮੈਂ ਹਮੇਸ਼ਾ ਨੇੜੇ ਹੀ ਹੋਆ।
ਨੇੜੇ ਨੇੜੇ।
ਲਓ ਜੀ।
ਇਹ ਜੀ ਚਾਬੀ
ਚਾਬੀ ਨਾਲੇ ਲੈ ਕੇ ਫੜਾ ਕੇ।
ਨਹੀਂ, ਚਾਬੀ ਹੈ ਨਹੀਂ ਬਿਲਾਂ ਦੇ ਬਿੱਲ ਕਿੱਥੇ ਆ?
ਵੀਲਾਂ ਦੇ ਵਿੱਚ ਆ, ਵੀਲਾਂ ਦੇ, ਵੀਲਾਂ ਦੇ।
ਫੌਜੀ ਸਾਹਿਬ ਕੋਲ ਹੋਣੇ ਆ।
ਲੋ ਵੀ ਲੱਗਿਆ ਤੋਰਨ ਮਸ਼ੀਨ। ਥੋੜੀ ਥੋੜਾ ਚੱਕ ਲਾ, ਥੋੜਾ ਚੱਕ ਲਾ, ਬਸ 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 ਬਸ, ਉਹ ਫਿਰ ਫੁੱਲ ਖੋਲੋ ਹੋਣਗੇ।
ਕਰੀ ਉੱਪਰ।
ਬਸ।
ਐ ਭਾਬੀ ਨੂੰ ਕਿਤੇ ਛੋਟੀ
ਅਮਨ ਚੁੱਪ।
ਤੂੰ ਦੇ ਵਧਾਈਆਂ, ਦੇਖ ਬੜੀ ਉਹ ਖੜੇ, ਆਂਟੀ ਖੜੇ ਤੇ
ਆ ਜਾ ਪੁੱਤ, ਆ ਜਾ ਥੱਲੇ।
ਉਹ ਛੋਟੀ ਖੜੀ ਆ, ਉਹ ਦੇਖ ਕਹਾਂ
ਆਜੋ ਆਜੋ।
ਆ, ਉਹਨੇ ਛੇੜਨਾ ਨਹੀਂ ਪੁੱਤ ਕੁਛ।
ਲਿਆਓ। ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ ਤੁਹਾਨੂੰ ਵੀ। ਆ ਜਾ ਬਈ, ਆ ਜਾ, ਤੂੰ ਵੀ ਵਧਾਈਆਂ ਲੈ ਲੈ।
ਸਾਹਿਬ ਢਿੱਲੋਂ ਸਾਹਿਬ, ਵਧਾਈਆਂ ਭਾਈ ਤੁਹਾਨੂੰ।
ਵਧਾਈਆਂ ਜੀ, ਵਧਾਈਆਂ ਚਾਚਾ, ਵਧਾਈਆਂ, ਮੁਬਾਰਕਾਂ ਜੀ ਤੁਹਾਨੂੰ ਵੀ। ਕਿਵੇਂ ਰੋਡ ਪਰ, ਦੱਸ ਪਹਿਲਾਂ।
ਰੋਡ ਪਰ ਓਕੇ ਵੀਰੇ, ਤੈਨੂੰ ਚੱਲ ਪਊਗਾ ਪਿੰਡ ਦੇ ਨੇੜੇ ਫੜੀ ਆ ਕੇ, ਕੋਈ ਗੱਲ ਨਹੀਂ।
ਮੈਨੂੰ ਤਾਂ ਨੇੜੇ ਜਾ ਕੇ ਮਿਲੀ ਆ, ਆਉਂਦਾ ਨਹੀਂ ਆ। ਬਿਲਕੁਲ ਬਿਲਕੁਲ,
ਫਿਰ ਕਿਆ ਹੋ ਗਿਆ, ਆਪਣੀ ਉਹ ਆ, ਆਪਾਂ ਨੇ ਚਲਾਉਣੀ ਆ।
ਹਾਂ।
ਲੱਡੂ ਕਿਹਦੇ ਕੋਲ ਆ?
ਇੱਧਰ ਆ ਨਾ।